ਇੱਕ ਵਿਸ਼ੇਸ਼ ਅੱਜ ਦਾ ਜੋ ਆਕਰਸ਼ਨ ਹੈ ਚਾਕੀਆਂ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਵਿਸ਼ੇਸ਼ ਤੌਰ ਤੇ ਇਹਨਾਂ ਚਾਕੀਆਂ ਬਾਰੇ ਸਾਡੇ ਸਾਰਿਆਂ ਲਈ ਜੋ ਪੇਸ਼ਕਾਰੀਆਂ ਤਿਆਰ ਕਰਵਾਈਆਂ ਗਈਆਂ ਨੇ ਸਾਡੇ ਪੰਜਾਬ ਵਾਸੀਆਂ ਲਈ ਸਾਡੇ ਲੁਧਿਆਣਾ ਵਾਸੀਆਂ ਲਈ ਇਹ ਇੱਕ ਬਲੱਖਣ ਪਹਿਲ ਕਦਮੀ ਹੈ ਇਹਨਾਂ ਚਾਕੀਆਂ ਵਿੱਚੋਂ ਟੜਕਦਾ ਪੰਜਾਬ ਇਹਨਾਂ ਚਾਕੀਆਂ ਵਿੱਚੋਂ ਪੰਜਾਬ ਦੇ ਯੋਧੇ ਸ਼ਹੀਦ ਕਰਤਾ ਸਿੰਘ ਖਰਾਬਾ ਸ਼ਹੀਦ ਭੱਜ ਸਿੰਘ ਗਲਗਰਨੀ ਢੀਰ ਸੁਖਲੀਆਂ ਨੇ ਜਿਨ੍ਹਾਂ ਦੇਸ਼ ਦੇ ਵਾਸਤੇ ਬਲ ਬਾਇਆ ਮਦਨਾਲੀਂ ਗਰਾਹ ਸ਼ਹੀਦ ਸੁਖਦੇਵ ਲਾਲਾ ਹਰੀਆਲ ਸਰਦਾਰ ਅਜੀਤ ਸਿੰਘ ਪਾਪਾ ਹਰਖ ਸਿੰਘ ਇਨਕਲਾਬ ਜਿੰਦਾਬਾਦ ਅਤੇ ਪੰਜਾਬ ਦੀ ਮਿੱਟੀ ਦੇ ਚਾਹੀ ਮਹਾਨ ਯੋਧਿਆਂ ਨੂੰ ਸਤਿ ਜੈ ਇਹ ਚਾਕੇ ਭਾਰਤ ਦੇ ਆਜ਼ਾਦੀ ਲਈ ਪੰਜਾਬੀਆਂ ਵੱਲੋਂ ਪਾਈ ਅਹਿਮ ਯੋਗਦਾਨ ਨੂੰ ਦਰਸਾਉਂਦੀ ਹੈ। ਜੰਗ ਦੇ ਮੈਦਾਨ 'ਚ ਜਦ ਬੰਦੇ ਬੇਦਾਵਾ ਦੇ ਗਏ ਸਨ ਤਾਂ ਮਾਣ ਹੀ ਭਾਗੂ ਨੇ ਅਜਿਹੀ ਵੰਗਾਰ ਪਾਈ ਕਿ ਉਹ ਬੰਦੇ ਸਿਰ ਉਸੇ ਮੈਦਾਨ ਵਿੱਚ ਜੂਝੇ ਅਤੇ ਇਤਿਹਾਸ 'ਚ ਚੜ੍ਹੇ ਮਕਤੀਆਂ ਦੇ ਨਾਂ ਨਾਲ ਜਾਣੇ ਗਏ। ਇਸ ਆਲੀ ਕਰਾਮਾਤ ਮਾਈ ਪਾਕੋ ਦੀ ਪੁੱਲਾਂ ਦੀ ਸੀ ਜਿਨ੍ਹਾਂ ਨੇ ਬਿਤਾਵੇ ਨੂੰ ਦੁਨੀਆਂ ਦੇ ਸਭ ਤੋਂ ਵੱਡੇ ਤਾਰੇ 'ਚ ਬਦਲ ਦਿੱਤਾ ਨਾਰੀ ਸ਼ਕਤੀ ਦੀ ਸੰਕੇਤ ਇੱਕ ਚਾਤੀ ਦੁਨੀਆਂ ਦੀਆਂ ਉਹਨਾਂ तमाम ਔਰਤਾਂ ਨੂੰ ਸਮਰਪਿਤ ਹੈ ਜਿਨ੍ਹਾਂ ਦੇ ਹੌਸਲੇ ਅਤੇ ਜਜ਼ਬੇ ਸਦਕਾ ਇਤਿਹਾਸ ਸਜੇ ਗਏ ਕਿਸੇ ਵੀ ਸੁਬੇ ਨੂੰ ਖਾਸ ਬਣਾਉਂਦਾ ਹੈ ਉੱਥੋਂ ਦਾ ਸੱਭਿਆਚਾਰ ਅਤੇ ਵਿਰਸਾ ਇਸ ਵੇਲੇ ਤੁਸੀਂ ਪੰਜਾਬ ਦੀ ਅਮੀਰ ਵਿਰਾਸਤ ਦੀ ਝਲਕ ਪੇਸ਼ ਕਰਦੀ ਹੋ ਝਾਖੀ ਦੇਖ ਰਹੇ ਹੋ ਸਭਿਆਚਾਰ ਦਾ ਵਿਸ਼ੇਸ਼ ਅੱਧ ਪਹਿਰਾਵਾ ਅਤੇ ਪੰਜਾਬ ਦਾ ਪਹਿਰਾਵਾ ਫੁਲਕਾਰੀ ਤੋਂ ਬਿਨਾ ਅਧੂਰਾ ਹੈ ਬਹੁਤ ਹੀ ਖੂਬਸੂਰਤ ਚਾਕੀਆਂ